ਅੱਜ ਅਸੀਂ ਆਏ ਹੋਏ ਹਾਂ ਸਟ੍ਰੈਟਫੋਰਡ-ਅਪੌਨ-ਏਵਨ। ਇਹ ਸ਼ੇਕਸਪੀਅਰ ਦਾ ਵਿਲੇਜ ਹੈ। ਸ਼ੇਕਸਪੀਅਰ ਨੂੰ ਕਦੀ ਨਾ ਕਦੀ ਆਪਾਂ ਆਪਣੇ ਐਕੈਡੈਮਿਕਸ ਦੇ ਵਿੱਚ ਤੇ ਜ਼ਰੂਰ ਪੜ੍ਹਿਆ ਹੋਇਆ, ਤੇ ਅੱਜ ਕੱਲ੍ਹ ਆਮ ਤੌਰ ਤੇ ਸੋਸ਼ਲ ਮੀਡੀਆ ਦੇ ਵਿੱਚ ਵੀ ਇਹਦੇ ਕਈ ਕੋਟਸ ਆਪਾਂ ਪੜ੍ਹਦੇ ਹਾਂ ਤੇ ਸ਼ੇਅਰ ਕਰਦੇ ਹਾਂ। ਚਲੋ ਚੱਲ ਕੇ ਐਕਸਪਲੋਰ ਕਰਦੇ ਹਾਂ ਤੇ ਦੇਖਦੇ ਹਾਂ ਆਖਿਰ ਕੀ ਖਾਸ ਹੈ ਇੱਥੇ, ਤੇ ਕੁਝ ਗੱਲਾਂ ਬਾਤਾਂ ਸ਼ੇਅਰ ਕਰਦੇ ਹਾਂ। ਤੇ ਸਾਰੀ ਕਹਾਣੀ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ। ਇਹ ਹੈ ਸ਼ੇਕਸਪੀਅਰ ਦਾ ਬਰਥ ਪਲੇਸ। ਸ਼ੇਕਸਪੀਅਰ ਇਤਿਹਾਸ ਦਾ ਇੱਕ ਮਹਾਨ ਲੇਖਕ ਹੋਇਆ ਹੈ, ਜਿਸ ਦੀ ਲਿਖਤ ਨੇ ਨਾ ਸਿਰਫ ਥੀਏਟਰ ਬਲਕਿ ਪੂਰੀ ਦੁਨੀਆ ਨੂੰ ਇੱਕ ਨਵੀਂ ਸੋਚ ਦਿੱਤੀ। ਇਹ ਇੱਕ ਸੋਚਣ ਵਾਲੀ ਗੱਲ ਹੈ, ਉਸ ਜ਼ਮਾਨੇ ਵਿੱਚ ਜਦੋਂ ਔਰਤਾਂ ਨੂੰ ਜ਼ਿਆਦਾ ਤਵੱਜੋ ਨਹੀਂ ਸੀ ਦਿੱਤੀ ਜਾਂਦੀ, ਜ਼ਿਆਦਾ ਪ੍ਰਿਵਿਲੇਜਸ ਨਹੀਂ ਸਨ, ਇੱਕ ਛੋਟੇ ਜਿਹੇ ਟਾਊਨ ਵਿੱਚੋਂ ਇੱਕ ਜਵਾਨ ਲੜਕਾ ਕਿਵੇਂ ਦੁਨੀਆ ਦੇ ਸਭ ਤੋਂ ਸਟਰੋਂਗੈਸਟ, ਸਮਾਰਟੈਸਟ ਤੇ ਕੰਪਲੈਕਸ ਫੀਮੇਲ ਕੈਰੈਕਟਰਸ ਲਿਖ ਸਕਦਾ? ਇੱਕ ਬੰਦਾ ਜਿਸਨੇ ਕਈ ਲਵ ਸੋਨੇਟਸ ਲਿਖੇ, ਜਿਸਨੇ ਕਈ ਲਵ ਸਟੋਰੀਜ਼ ਨੂੰ ਕਰਾਫਟ ਕੀਤਾ, ਜਿਵੇਂ ਰੋਮੀਓ ਐਂਡ ਜੂਲੀਅਟ। ਇਹ ਕਿੰਨੀ ਹੀ ਕਮਾਲ ਦੀ ਗੱਲ ਹੈ ਕਿ ਆਪਾਂ ਸ਼ੇਕਸਪੀਅਰ ਦੀ ਹੀ ਲਵ ਸਟੋਰੀ ਬਾਰੇ ਕਿੰਨਾ ਘੱਟ ਜਾਣਦੇ ਹਾਂ।
It is my lady. Oh, it is my love.
Oh, Romeo, Romeo. Wherefore art thou Romeo?
Lady Macbeth ਤੇ ਕਲੀਓਪੈਟਰਾ ਤੋਂ ਵੀ ਪਹਿਲਾਂ ਸ਼ੇਕਸਪੀਅਰ ਦੀ ਜ਼ਿੰਦਗੀ ਵਿੱਚ ਉਸ ਦੀ ਮਾਂ ਦਾ ਬਹੁਤ ਵੱਡਾ ਇਨਫਲੂਐਂਸ ਸੀ। ਮੈਰੀ ਆਰਡਨ, ਜੋ ਵਿਆਹ ਤੋਂ ਬਾਅਦ ਭਾਵੇਂ ਇੱਕ ਹਾਊਸਵਾਈਫ ਬਣ ਕੇ ਰਹਿ ਗਈ, ਬਟ ਉਹ ਇੱਕ ਪਾਵਰਫੁਲ ਤੇ ਇੰਡੀਪੈਂਡੈਂਟ ਫੈਮਿਲੀ ਨੂੰ ਬਿਲੋਂਗ ਕਰਦੀ ਸੀ। ਉਸ ਨੂੰ ਬਿਜ਼ਨਸ, ਲੈਂਡ ਓਨਰਸ਼ਿਪ ਤੇ ਸਰਵਾਈਵਲ ਟੈਕਟਿਕਸ ਦੀ ਉਹ ਮਾਸਟਰ ਸੀ। ਉਸ ਜ਼ਮਾਨੇ ਵਿੱਚ ਜਦੋਂ ਔਰਤਾਂ ਦੀ ਕੋਈ ਜ਼ੁਬਾਨ ਨਹੀਂ ਸੀ, ਸ਼ੀ ਹੈਡ ਦੀ ਅਥਾਰਟੀ। ਇਸ ਦਾ ਮਤਲਬ ਜਦੋਂ ਸ਼ੇਕਸਪੀਅਰ ਕੋਈ ਫੀਮੇਲ ਕੈਰੈਕਟਰ ਲਿਖਦਾ ਸੀ ਜਿਸ ਦੀ ਪਰਸਨੈਲਿਟੀ ਵਿੱਚ ਇੱਕ ਔਰਾ, ਸਟਰੈਂਥ ਤੇ ਔਡੈਸਿਟੀ ਹੁੰਦੀ ਸੀ, ਕਿਆ ਉਹ ਵਾਕਈ ਇਹ ਸਭ ਇਮੇਜਿਨ ਕਰਦਾ ਸੀ ਜਾਂ ਫਿਰ ਉਹ ਉਹੀ ਲਿਖਦਾ ਸੀ ਜੋ ਉਹ ਆਪਦੇ ਘਰੇ ਐਕਸਪੀਰੀਅੰਸ ਕਰਦਾ ਹੁੰਦਾ ਸੀ? ਅਸੀਂ ਸ਼ੇਕਸਪੀਅਰ ਦੇ ਬਾਰੇ ਬਹੁਤ ਜ਼ਿਆਦਾ ਗੱਲਾਂ ਕਰਦੇ ਹਾਂ, ਲੇਕਿਨ ਐਨ ਹਾਥਵੇ ਬਾਰੇ ਕੁਝ ਨਹੀਂ ਜਾਣਦੇ। A woman who knew him before he was famous, before he was anything. ਤੇ ਐਨ ਹਾਥਵੇ ਦੇ ਨਾਲ ਵਿਆਹ ਹੋਣ ਤੋਂ ਬਾਅਦ ਹੀ ਸ਼ੇਕਸਪੀਅਰ ਨੇ ਆਪਣੀ ਲਾਈਫ ਦੇ ਸਭ ਤੋਂ ਪਾਵਰਫੁਲ ਫੀਮੇਲ ਕੈਰੈਕਟਰਸ ਲਿਖੇ। ਕੈਰੈਕਟਰਸ ਜਿਵੇਂ ਲੇਡੀ ਮੈਕਬੈਥ, ਜੋ ਹਜੇ ਵੀ ਸਾਡੇ modern days perception of power ਨੂੰ ਚੈਲੰਜ ਕਰਦੀ ਹੈ, ਤੇ ਜੂਲੀਅਟ, ਜੋ ਰੋਮਾਂਟਿਕ ਜੌਨਰਾ ਦੇ ਵਿੱਚ ਥੀਏਟਰ ਦਾ ਇੱਕ ਲੈਜੈਂਡਰੀ ਕੈਰੈਕਟਰ ਬਣਿਆ। ਸ਼ੇਕਸਪੀਅਰ ਦੇ ਟਾਈਮ ਇੰਗਲਿਸ਼ ਸੁਸਾਇਟੀ ਦੇ ਵਿੱਚ ਪੈਟਰੀਆਰਕੀ ਬਹੁਤ ਜ਼ਿਆਦਾ ਹਾਇਰ ਪੀਕ ਤੇ ਸੀ। ਔਰਤਾਂ ਨੂੰ ਬਹੁਤ ਘੱਟ ਰਾਈਟਸ ਦਿੱਤੇ ਗਏ ਸਨ, ਜਿਵੇਂ ਕਿ ਉਹ ਵੋਟ ਨਹੀਂ ਸੀ ਕਰ ਸਕਦੀਆਂ, ਨਾ ਹੀ ਉਹ ਕੋਈ ਪ੍ਰਾਪਰਟੀ ਇੰਡੀਪੈਂਡੈਂਟਲੀ ਬਾਏ ਕਰ ਸਕਦੀ ਸਨ ਔਰ ਨਾ ਹੀ ਉਹ ਇੱਕ ਮਰਦਾਂ ਦੀ ਤਰ੍ਹਾਂ ਫਾਰਮਲ ਐਜੂਕੇਸ਼ਨ ਲੈ ਸਕਦੀਆਂ ਸਨ। ਇਸੀ ਵਜ੍ਹਾ ਨਾਲ ਐਨ ਹਾਥਵੇ ਨੂੰ ਵੀ ਮਜਬੂਰਨ ਇਸੀ ਤਰ੍ਹਾਂ ਦੇ ਲਾਈਫ ਸਟਾਈਲ ਨੂੰ ਹੀ ਫੋਲੋ ਕਰਨਾ ਪਿਆ। ਬਟ ਕਿਆ ਵਾਕਈ ਉਸਨੇ ਆਪਣੀ ਲਾਈਫ ਦੇ ਵਿੱਚ ਉਨਾ ਜ਼ਿਆਦਾ ਇੰਪੈਕਟ ਕ੍ਰੀਏਟ ਕੀਤਾ ਜਿਵੇਂ ਸ਼ੇਕਸਪੀਅਰ ਨੇ ਕੀਤਾ ਸੀ?
ਹਾਲਾਂਕਿ ਅਗਰ ਆਪਾਂ ਐਨ ਦਾ ਕੰਟਰੀਬਿਊਸ਼ਨ ਦੇਖੀਏ ਸ਼ੇਕਸਪੀਅਰ ਦੀ ਲਾਈਫ ਨੂੰ ਸ਼ੇਪ ਤੇ ਉਹਦੀ ਲੈਗੇਸੀ ਨੂੰ ਸਿਕਿਉਰ ਕਰਨ ਵਿੱਚ, she played a wonderful role, but ਇਹ ਕੰਟਰੀਬਿਊਸ਼ਨ ਅੱਜ ਮਾਡਰਨ ਡੇ ਦੇ ਵਿੱਚ ਓਵਰਸ਼ੈਡੋ ਹੋ ਗਿਆ। ਸ਼ੇਕਸਪੀਅਰ ਸਟੋਰੀ ਟੈਲਿੰਗ ਦੇ ਵਿੱਚ ਮਾਹਿਰ ਸੀ। ਇਸਨੇ ਸਿਰਫ ਨਾਟਕ ਨਹੀਂ ਲਿਖੇ, ਬਲਕਿ ਸਟੋਰੀ ਟੈਲਿੰਗ ਦੇ ਮਾਇਨੇ ਹੀ ਬਦਲ ਕੇ ਰੱਖ ਦਿੱਤੇ। ਲੇਡੀ ਮੈਕਬੈਥ, ਜੂਲੀਅਟ ਅਤੇ ਹੈਮਲੇਟ ਜੈਸੇ ਕੈਰੈਕਟਰਸ ਅੱਜ ਦੇ ਡੇਟ ਤੱਕ ਰੈਲੇਵੈਂਟ ਨੇ ਅਤੇ ਲੋਕਾਂ ਨੂੰ ਕਨੈਕਟ ਕਰਦੇ ਨੇ। ਉਸ ਦੀ ਇਨੋਵੇਸ਼ਨ ਸਿਰਫ ਕਹਾਣੀ ਦੇ ਪਲਾਟ ਵਿੱਚ ਨਹੀਂ, ਬਲਕਿ ਕੈਰੈਕਟਰ ਦੇ ਡੈਪਥ ਵਿੱਚ ਸੀ। ਜਿਵੇਂ ਉਸਨੇ ਸਟਰੋਂਗ ਫੀਮੇਲਸ ਕੈਰੈਕਟਰ ਲਿਖੇ, ਟ੍ਰੈਜਡੀਜ਼ ਲਿਖੀਆਂ, ਹੀਰੋਜ਼ ਤੇ ਵਿਲਨ ਲਿਖੇ। ਅੱਜ ਵੀ ਇਹ ਥੀਮਸ ਫਿਲਮ ਮੇਕਰਸ, ਰਾਈਟਰਸ ਤੇ ਆਰਟਿਸਟ ਨੂੰ ਇਨਸਪਾਇਰ ਕਰਦੇ ਨੇ। ਇਨਫੈਕਟ Bollywood ਵਿੱਚ ਵਿਸ਼ਾਲ ਭਰਦਵਾਜ ਦੀ ਹੈਦਰ ਨੇ ਹੈਮਲੇਟ ਨੂੰ ਕਸ਼ਮੀਰ ਦਾ ਬੈਕਡ੍ਰੌਪ ਦਿੱਤਾ। ਇਹ ਪ੍ਰੂਫ ਹੈ ਕਿ ਸ਼ੇਕਸਪੀਅਰ ਦੀ ਕਹਾਣੀਆਂ ਟਾਈਮ ਤੇ ਬਾਰਡਰਸ ਦੋਨਾਂ ਨੂੰ ਕ੍ਰਾਸ ਕਰਦੀ ਹੈ।
हैं तो कहाँ है और नहीं है तो कहाँ गए? हम हैं तो किस लिए और कहाँ गए तो कब?
कि मर के ही पता चलता है कि जिंदा थे तो जिए नहीं और मर के भी बचे नहीं। है समझ?
ਰੋਜ਼ ਆਪਾਂ ਬਿਨਾਂ ਸੋਚੇ ਸਮਝੇ ਐਸੇ ਕਈ ਵਰਡਸ ਤੇ ਫਰੇਸਿਸ ਬੋਲਦੇ ਹਾਂ ਜੋ ਸ਼ੇਕਸਪੀਅਰ ਨੇ ਇੰਗਲਿਸ਼ ਲੈਂਗੁਏਜ ਨੂੰ ਦਿੱਤੇ।
Knock, knock. Who's there?
Eight oh thirty, go ahead.
Yeah, that's a wild goose chase over here at Nakatomi Plaza.
I was originally designed for assassination missions.
She was the oldest living Lutheran. Now she's dead as a doornail.
Eyeball?
ਤੇਈ ਅਪ੍ਰੈਲ ਪੰਦਰਾਂ ਸੌ ਚੌਂਸਠ ਵਿੱਚ ਸ਼ੇਕਸਪੀਅਰ ਦਾ ਜਨਮ ਹੋਇਆ ਤੇ ਬਿਲਕੁਲ ਬਵੰਜਾ ਸਾਲ ਬਾਅਦ ਉਹੀ ਦਿਨ ਤੇਈ ਅਪ੍ਰੈਲ ਸੋਲਾਂ ਸੌ ਸੋਲਾਂ ਨੂੰ ਉਹਨੇ ਆਪਣੀ ਜ਼ਿੰਦਗੀ ਦਾ ਆਖਰੀ ਸਾਹ ਲਿਆ। ਇਹ ਸਿਰਫ ਇੱਕ ਕੋਇਨਸੀਡੈਂਸ ਸੀ ਜਾਂ ਕਿਸਮਤ ਦਾ ਅਜੀਬ ਖੇਲ? ਜੋ ਬੰਦਾ ਕਹਾਣੀਆਂ ਲਿਖਦਾ ਰਿਹਾ, ਉਸ ਦੀ ਆਪਣੀ ਜ਼ਿੰਦਗੀ ਵੀ ਇੱਕ ਪਰਫੈਕਟ ਸਕ੍ਰਿਪਟ ਨਿਕਲੀ। ਇਹ ਕਹਾਣੀ ਇੱਥੇ ਖਤਮ ਹੁੰਦੀ ਹੈ ਜਾਂ ਸ਼ਾਇਦ ਇੱਥੋਂ ਸ਼ੁਰੂ ਹੁੰਦੀ ਹੈ। ਹੋਲੀ ਟ੍ਰਿਨਿਟੀ ਚਰਚ ਇਹੀ ਉਹ ਜਗ੍ਹਾ ਹੈ ਜਿੱਥੇ ਸ਼ੇਕਸਪੀਅਰ ਨੂੰ ਦਫਨਾਇਆ ਗਿਆ। ਇਕੱਲਾ ਸ਼ੇਕਸਪੀਅਰ ਹੀ ਨਹੀਂ, ਬਲਕਿ ਉਹਦੀ ਵਾਈਫ ਐਨ ਦੀ ਕਬਰ ਵੀ ਸ਼ੇਕਸਪੀਅਰ ਦੇ ਬਿਲਕੁਲ ਨਾਲ ਹੀ ਹੈ। ਕਿਆ ਐਨ ਸਿਰਫ ਇੱਕ ਵਾਈਫ ਹੀ ਬਣ ਕੇ ਰਹਿ ਗਈ ਜਾਂ ਫਿਰ ਬਿਹਾਈਂਡ ਦਾ ਸੀਨ ਉਸਨੇ ਇੱਕ ਬਹੁਤ ਵਧੀਆ ਰੋਲ ਪਲੇ ਕੀਤਾ ਸ਼ੇਕਸਪੀਅਰ ਦੀ ਲੈਗੇਸੀ ਨੂੰ ਕਾਮਯਾਬ ਬਣਾਉਣ ਵਿੱਚ? ਜਿਵੇਂ ਕਿ ਇਤਿਹਾਸ ਵਿੱਚ ਕਈ ਔਰਤਾਂ ਹੋਈਆਂ ਜੋ ਸਾਹਮਣੇ ਤਾਂ ਨਹੀਂ ਆਈਆਂ, ਲੇਕਿਨ ਉਹਨਾਂ ਦਾ ਰੋਲ ਬਹੁਤ ਇੰਪੈਕਟਫੁਲ ਰਿਹਾ। ਹਰ ਸਟੋਰੀ ਟੈਲਰ ਦੀ ਕੋਈ ਨਾ ਕੋਈ ਕਹਾਣੀ ਹੁੰਦੀ ਹੈ ਜੋ ਹਮੇਸ਼ਾ ਹੀ ਸੁਣਨ ਦੀ ਉਡੀਕ ਵਿੱਚ ਰਹਿੰਦੀ ਹੈ। ਸ਼ਾਇਦ ਇਹ ਸ਼ੇਕਸਪੀਅਰ ਦੀ ਜਰਨੀ ਦਾ ਅੰਤ ਨਹੀਂ, ਬਲਕਿ ਹਰ ਉਸ ਔਰਤ ਨੂੰ ਫਿਰ ਤੋਂ ਲੱਭਣ ਜਾਂ ਪਹਿਚਾਨਣ ਦੀ ਸ਼ੁਰੂਆਤ ਹੈ ਜੋ ਬਿਹਾਈਂਡ ਦਾ ਸੀਨਸ ਸਕਸੈਸ ਵਿੱਚ ਬਹੁਤ ਕੁਝ ਕੰਟਰੀਬਿਊਟ ਕਰਦੀਆਂ ਨੇ। ਅੱਜ ਸ਼ੇਕਸਪੀਅਰ ਦੀ ਉਮਰ ਚਾਰ ਸੌ ਸੱਠ ਸਾਲ ਹੋ ਗਈ ਹੈ ਤੇ ਹਜੇ ਵੀ ਉਹਦੇ ਲਿਖੇ ਕਈ ਪਲੇਜ਼ ਥੀਏਟਰਸ ਦੇ ਵਿੱਚ ਪਰਫਾਰਮ ਕੀਤੇ ਜਾਂਦੇ ਨੇ। ਉਹਦੀਆਂ ਲਿਖੀਆਂ ਕਈ ਕਹਾਣੀਆਂ ਐਕੈਡੈਮਿਕਸ ਦੇ ਵਿੱਚ ਪੜ੍ਹਾਈਆਂ ਜਾਂਦੀਆਂ ਨੇ। ਉਹਦੇ ਲਿਖੀ ਕਈ ਪੋਇਮਸ, ਸੋਨੇਟਸ ਕਈ ਬੁੱਕਸ ਦੇ ਵਿੱਚ ਪਬਲਿਸ਼ ਹੁੰਦੀਆਂ ਨੇ ਤੇ ਸੋਸ਼ਲ ਮੀਡੀਆ ਤੇ ਵੀ ਬਹੁਤ ਸ਼ੇਅਰ ਕੀਤੀਆਂ ਜਾਂਦੀਆਂ। ਤੇ ਹੁਣ ਤੁਸੀਂ ਦੱਸੋ, ਤੁਸੀਂ ਸ਼ੇਕਸਪੀਅਰ ਨੂੰ ਕਿਵੇਂ ਜਾਣਦੇ ਹੋ?